ਸਤਿ ਸ਼੍ਰੀ ਅਕਾਲ ਜੀ, ਮੈਂ ਰਮਨ ਨਾਹਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel ਮਾਂ ਬੋਲੀ ਪੰਜਾਬੀ ਵਿੱਚ। ਅੱਜ ਦੀ ਆਪਾਂ ਇਸ ਵੀਡੀਓ ਵਿੱਚ ਆਪਾਂ ਨਾਮ ਅਤੇ ਉਸ ਦੀਆਂ ਕਿਸਮਾਂ ਬਾਰੇ ਪੜ੍ਹਾਂਗੇ, ਕਿਉਂਕਿ ਨਾਮ ਇੱਕ ਕਾਮਨ ਟੌਪਿਕ ਆਗਾ। ਨਾਮ ਨਾਲ ਰਿਲੇਟਡ ਅਤੇ ਨਾਮ ਦੀਆਂ ਕਿਸਮਾਂ ਨਾਲ ਰਿਲੇਟਡ ਕੁਐਸਚਨ ਆਪਾਂ ਨੂੰ ਹਰ ਇੱਕ ਐਗਜ਼ਾਮ ਵਿੱਚ ਦੇਖਣ ਨੂੰ ਮਿਲਦੇ ਆ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਟੌਪਿਕ, ਨਾਮ ਅਤੇ ਇਸ ਦੀਆਂ ਕਿਸਮਾਂ। ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਉਦਾਹਰਨ ਸਹਿਤ ਲਿਖੋ। ਨੰਬਰ 1, ਖਾਸ ਨਾਮ। ਕਿਸੇ ਖਾਸ ਮਨੁੱਖ, ਚੀਜ਼ ਜਾਂ ਥਾਂ ਨੂੰ ਦਰਸਾਉਣ ਵਾਲੇ ਨਾਮ ਨੂੰ ਖਾਸ ਨਾਮ ਕਿਹਾ ਜਾਂਦਾ ਹੈ, ਜਿਵੇਂ ਹਰਪਾਲ ਸਿੰਘ, ਸਤਲੁਜ, ਸਿੰਧ ਆਦਿ। ਕਹਿਣ ਦਾ ਭਾਵ ਇਹ ਕਿ ਕਿਸੇ ਖਾਸ ਮਨੁੱਖ, ਜਿਵੇਂ ਕਿਸੇ ਆਦਮੀ ਦਾ ਨਾਮ ਹੋ ਗਿਆ, ਆਪਾਂ ਕਿਸੇ ਕਿਸੇ ਆਦਮੀ ਨੂੰ ਆਪਾਂ ਉਸਦੇ ਨਾਮ ਤੋਂ ਬੁਲਾਉਂਦੇ ਹਾਂ, ਕਿਸੇ ਔਰਤ ਨੂੰ ਉਸਦੇ ਨਾਮ ਤੋਂ ਬੁਲਾਉਂਦੇ ਹਾਂ, ਜਿਹੜਾ ਉਹਦਾ ਨਾਮ ਹੁੰਦਾ ਉਹ ਖਾਸ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਕਿਸੇ ਦਰਿਆ ਦਾ ਨਾਮ ਹੋ ਗਿਆ, ਜਿਵੇਂ ਸਤਲੁਜ ਦਰਿਆ ਹੋ ਗਿਆ, ਸਿੰਧ ਦਰਿਆ ਹੋ ਗਿਆ, ਆਪਾਂ ਉਹਨਾਂ ਨੂੰ ਉਹਨਾਂ ਦੇ ਨਾਮ ਤੋਂ ਬੁਲਾਉਂਦੇ ਹਾਂ ਤਾਂ ਉਹ ਖਾਸ ਨਾਮ ਹੋ ਜਾਂਦੇ ਆ। ਕਿਸੇ ਖਾਸ ਚੀਜ਼ ਨੂੰ ਆਪਾਂ ਜਦੋਂ ਕਿਸੇ ਖਾਸ ਨਾਮ ਨਾਲ ਬੁਲਾਉਂਦੇ ਹਾਂ ਤਾਂ ਉਹ ਕੀ ਹੋ ਜਾਂਦਾ ਹੈ? ਖਾਸ ਨਾਮ ਹੋ ਜਾਂਦਾ ਹੈ। ਨੰਬਰ 2 ਹੈ ਜੀ ਆਮ ਨਾਮ ਜਾਂ ਜਾਤੀਵਾਚਕ ਨਾਮ। ਇੱਕ ਹੀ ਕਿਸਮ ਦੀਆਂ ਗਿਣਨ ਯੋਗ ਚੀਜ਼ਾਂ ਦੇ ਸਾਂਝੇ ਨਾਂ ਨੂੰ ਆਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ ਹੈ, ਜਿਵੇਂ ਸਕੂਲ, ਕੁਰਸੀ, ਪਿੰਨ, ਦਰਿਆ, ਪਹਾੜ ਆਦਿ। ਹੁਣ ਖਾਸ ਨਾਮ ਤਾਂ ਉਹ ਹੁੰਦੇ ਸੀ ਜਿਹੜੇ ਆਪਾਂ ਕਿਸੇ ਖਾਸ ਇੱਕ ਮਨੁੱਖ ਜਾਂ ਖਾਸ ਇੱਕ ਚੀਜ਼ ਜਾਂ ਥਾਂ ਲਈ ਵਰਤਦੇ ਹਾਂ, ਪਰ ਆਮ ਨਾਮ ਉਹ ਹੁੰਦੇ ਆ ਜਿਹੜੀ ਆਪਾਂ ਸਾਰੇ ਇੱਕੋ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਲਈ ਇੱਕ ਹੀ ਨਾਮ ਵਰਤਦੇ ਹਾਂ, ਉਹਨੂੰ ਕੀ ਕਹਿੰਦੇ ਆ? ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਸਕੂਲ ਆ, ਜਿੰਨੇ ਵੀ ਸਕੂਲ ਆ, ਚਾਹੇ ਉਹ ਪ੍ਰਾਈਵੇਟ ਆ ਚਾਹੇ ਉਹ ਸਰਕਾਰੀ ਆ, ਤਾਂ ਆਪਾਂ ਉਹਨੂੰ ਸਕੂਲ ਹੀ ਕਵਾਂਗੇ। ਕੁਰਸੀਆਂ, ਜਿੰਨੀ ਵੀ ਤਰ੍ਹਾਂ ਦੀਆਂ ਕੁਰਸੀਆਂ ਹੁੰਦੀਆਂ ਤਾਂ ਆਪਾਂ ਉਹਨਾਂ ਨੂੰ ਕੁਰਸੀ ਹੀ ਕਵਾਂਗੇ, ਉਸ ਦਾ ਕੋਈ ਹੋਰ ਪਰਟੀਕੂਲਰ ਨਾਮ ਨਹੀਂ ਹੁੰਦਾ। ਇਸ ਕਰਕੇ ਵੀ ਜਿਹੜੇ ਆਮ ਨਾਮ ਜਾਂ ਜਾਤੀਵਾਚਕ ਨਾਮ ਹੁੰਦੇ ਆ, ਉਹ ਸਾਰੀਆਂ ਸਾਂਝੀਆਂ ਚੀਜ਼ਾਂ ਦੇ ਨਾਮ ਹੁੰਦੇ ਆ। ਨੰਬਰ 3 ਹੈ ਜੀ ਵਸਤੂਵਾਚਕ ਨਾਮ। ਵਸਤੂਵਾਚਕ ਨਾਮ ਉਹ ਹੁੰਦੇ ਹਨ ਜਿਵੇਂ ਕੋਈ ਚੀਜ਼ ਤੋਲੀ ਜਾਂ ਮਿਣੀ ਜਾਣ ਵਾਲੀ ਹੁੰਦੀ ਹੈ ਤਾਂ ਉਹਨਾਂ ਦੇ ਨਾਮ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਦੁੱਧ ਆ, ਦੁੱਧ ਨੂੰ ਆਪਾਂ ਮਿਣਦੇ ਹਾਂ, ਠੀਕ ਆ ਨਾ, ਘਿਓ ਨੂੰ ਆਪਾਂ ਮਿਣ ਸਕਦੇ ਹਾਂ, ਮੱਖਣ ਨੂੰ ਆਪਾਂ ਤੋਲ ਸਕਦੇ ਹਾਂ, ਆਟੇ ਨੂੰ ਤੋਲ ਸਕਦੇ ਹਾਂ, ਲੋਹੇ ਨੂੰ ਤੋਲ ਸਕਦੇ ਹਾਂ। ਤਾਂ ਇਹ ਜਿਹੜੀਆਂ ਤੋਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਚੀਜ਼ਾਂ ਹੁੰਦੀਆਂ ਹਨ, ਉਹਨਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ, ਉਹਨਾਂ ਦੇ ਨਾਮਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਨੰਬਰ 4 ਹੈ ਜੀ ਇਕੱਠਵਾਚਕ ਨਾਮ।
ਹੁਣ ਇਸ ਦੇ ਨਾਮ ਤੋਂ ਹੀ ਪਤਾ ਲੱਗਦਾ ਹੈ, ਜਿਵੇਂ ਕਿਸੇ ਇਕੱਠ ਲਈ ਵਰਤੇ ਜਾਂਦੇ ਆ। ਜਿਵੇਂ ਇਕੱਠ ਲਈ ਕੋਈ ਨਾਮ ਵਰਤਿਆ ਜਾਂਦਾ ਹੈ ਤਾਂ ਉਸ ਨੂੰ ਕੀ ਹੈ, ਇਕੱਠਵਾਚਕ ਨਾਮ ਕਿਹਾ ਜਾਂਦਾ। ਜਿਵੇਂ ਕੋਈ ਸਭਾ ਹੋ ਗਈ, ਸੁਸਾਇਟੀ, ਫੌਜ, ਇੱਜੜ, ਇਹੋ ਜਿਹੇ ਜਿਹੜੇ ਨਾਮ ਹੁੰਦੇ ਆ ਉਹਨਾਂ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਲਾਸਟ ਹੈ ਜੀ ਭਾਵਵਾਚਕ ਨਾਮ। ਭਾਵਵਾਚਕ ਦੇ ਨਾਮ ਤੋਂ ਹੀ ਪਤਾ ਲੱਗਦਾ ਹੈ, ਜਿਵੇਂ ਕਿ ਇਹ ਆਪਣੇ ਮਹਿਸੂਸ ਕੀਤੀਆਂ ਜਾਣ ਵਾਲੀਆਂ ਚੀਜ਼ਾਂ ਲਈ ਵਰਤਿਆ ਜਾਂਦਾ ਹੈ। ਜਿਹੜੀਆਂ ਚੀਜ਼ਾਂ ਨੂੰ ਆਪਾਂ ਨਾ ਤਾਂ ਛੂਹ ਸਕਦੇ ਹਾਂ, ਨਾ ਦੇਖ ਸਕਦੇ ਹਾਂ, ਸਿਰਫ ਆਪਾਂ ਉਹਨਾਂ ਨੂੰ ਮਹਿਸੂਸ ਹੀ ਕਰ ਸਕਦੇ ਹਾਂ, ਜਿਵੇਂ ਦੁੱਖ, ਖੁਸ਼ੀ, ਗਮੀ ਆਦਿ। ਹੁਣ ਜਿਹੜੇ ਦੁੱਖ ਆ ਨਾ, ਆਪਾਂ ਉਹਨਾਂ ਨੂੰ ਦੁੱਖ ਨੂੰ ਆਪਾਂ ਕਦੇ ਦੇਖਿਆ ਨਹੀਂ, ਪਰ ਆਪਾਂ ਮਹਿਸੂਸ ਕਰ ਸਕਦੇ ਹਾਂ ਵੀ ਅੱਜ ਆਪਾਂ ਦੁਖੀ ਹਾਂ ਜਾਂ ਅੱਜ ਆਪਾਂ ਖੁਸ਼ ਹਾਂ, ਤਾਂ ਉਹ ਕੀ ਹੁੰਦੇ ਆ? ਭਾਵਵਾਚਕ ਨਾਮ ਹੁੰਦੇ ਹੈ। ਠੀਕ ਹੈ ਜੀ। ਤਾਂ ਇਹ ਸੀ ਜੀ ਆਪਣੇ ਨਾਮ ਅਤੇ ਉਸ ਦੀਆਂ ਕਿਸਮਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪੂਰਾ ਟੌਪਿਕ ਸਮਝ ਆ ਗਿਆ ਹੋਣਾ ਹੈਗਾ ਅਤੇ ਇਹ ਇੱਕ ਬਹੁਤ ਹੀ ਖਾਸ ਟੌਪਿਕ ਹੁੰਦਾ ਹੈ, ਕਿਉਂਕਿ ਹਰ ਇੱਕ ਐਗਜ਼ਾਮ ਵਿੱਚ ਆਪਾਂ ਨੂੰ ਨਾਮ ਜਾਂ ਇਸ ਦੀਆਂ ਕਿਸਮਾਂ ਨਾਲ ਰਿਲੇਟਡ ਕੋਈ ਨਾ ਕੋਈ ਕੁਐਸਚਨ ਜ਼ਰੂਰ ਆ ਜਾਂਦਾ ਹੈਗਾ। ਠੀਕ ਹੈ ਜੀ, ਧੰਨਵਾਦ।